ਲਓ ਜੀ ਕਿਸਾਨ ਭਰਾਵੋ, ਅੱਜ ਅਸੀਂ ਪਹੁੰਚੇ ਹਾਂ ਜੀ ਰਾਪੁਰ ਮਾਖਾ, ਜ਼ਿਲ੍ਹਾ ਮਾਨਸਾ। ਪਾਣੀ ਦੇਖ ਸਕਦੇ ਹੋ, ਤਿੰਨ ਇੰਚੀ ਪੂਰਾ ਫੁੱਲ ਪ੍ਰੈਸ਼ਰ ਪਾਣੀ ਜੀ। ਬਹੁਤ ਸੋਹਣੀ ਪਰਫਾਰਮੈਂਸ ਦਿੱਤੀ ਹੈ ਪੰਪ ਨੇ। ਸਤਾਰਾਂ ਜੁਲਾਈ ਤੇ ਦੋ ਹਜ਼ਾਰ ਚੌਵੀ ਇਹ ਤਿੰਨ ਇੰਚ ਲੱਗੀ ਜੀ ਡਿਲੀਵਰੀ। ਸੱਤਰ ਫੁੱਟ ਤੇ ਕ੍ਰੰਪਟਨ ਕੰਪਨੀ ਦਾ ਪੰਪ ਤਾਰਿਆ ਗਿਆ। ਔਰ ਜਿਹੜਾ ਪੈਨਲ ਹੈ ਜੀ, ਸੋਲਾਂ ਪਲੇਟਾਂ ਨੇ, ਲੁੱਬੀ ਕੰਪਨੀ ਦੀ ਐਂਟੀਸੈਪਟ ਲੌਕ ਵਾਲਾ ਸਟਰਕਚਰ ਹੈ। ਔਰ ਕੰਟਰੋਲਰ ਯੂਜ਼ ਕੀਤਾ ਜੀ ਫਰੀਕੋਨ ਕੰਪਨੀ ਦਾ। ਚੁਤਾਲੀ ਦੇ ਕਰ ਰਿਹਾ ਜੀ ਰਾਣਾ ਜੀ। ਧੁੱਪ ਵੀ ਬਹੁਤ ਘੱਟ ਹੈ। ਤਕਰੀਬਨ ਇੱਕ ਵਜੇ ਦਾ ਟਾਈਮ ਹੈ ਜੀ। ਆਪਾਂ ਦੋ ਪੰਪ ਇੰਸਟਾਲ ਕੀਤੇ ਜੀ ਇਹਨਾਂ ਦੇ, ਇੱਕ ਪਹਿਲਾਂ ਵੀ ਹੈਪੀ ਸੇਠ ਜੀ ਦੇ, ਇੱਕ ਪੰਜ ਐਚ ਪੀ ਦਾ ਇਹ ਪ੍ਰੋਜੈਕਟ ਹੈ ਜੀ। ਚੈੱਕ ਕਰ ਸਕਦੇ ਹੋ ਪਾਣੀ ਦੀ ਪਰਫਾਰਮੈਂਸ ਤੁਸੀਂ। ਸੱਤਰ ਫੁੱਟ ਦੇ ਪੰਪ ਤਾਰਿਆ ਗਿਆ ਜੀ। ਪੈਨਲ ਨੇ ਲੁੱਬੀ ਦੇ ਤਿੰਨ ਸੌ ਪੈਂਤੀ ਵਾਟ, ਸੋਲਾਂ ਪਲੇਟਾਂ ਨੇ ਜੀ।